ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਤੀਰਥ ਸਿੰਘ ਇੱਕ ਵਾਰ ਫਿਰ ਸਾਡੇ ਨਾਲ ਮੌਜੂਦ ਨੇ ਔਰ Canada ਦੇ ਉੱਤੇ ਬਹੁਤ ਮਹੱਤਵਪੂਰਨ ਟੌਪਿਕ ਹੈ। ਤੀਰਥ ਜੀ, ਫਾਈਲਾਂ ਤਾਂ ਕਾਫੀ ਲੱਗ ਰਹੀਆਂ ਨੇ Canada ਦੀਆਂ, ਸਾਡੇ ਚੰਗੇ ਚੰਗੇ ਪ੍ਰੋਫਾਈਲ ਵਿਦਿਆਰਥੀ ਫਾਈਲਾਂ ਲਾ ਰਹੇ ਨੇ, ਪਰ ਹਜੇ ਵੀ ਉਸ ਪੱਧਰ ਤੇ ਵੀਜ਼ਾ ਨਹੀਂ ਆ ਰਿਹਾ ਜਿੰਨੇ ਆਉਣੇ ਚਾਹੀਦੇ ਸੀ। ਹੁਣ ਮੈਂ ਮੋਟੀ-ਮੋਟੀ ਗੱਲ ਤੁਹਾਡੇ ਤੋਂ ਪੁੱਛਦਾ, ਸਾਡੇ ਵਿਦਿਆਰਥੀ ਆਖਰ ਕੀ ਕਰਨ? Canada ਦੇ ਵਿੱਚ ਵਿਦਿਆਰਥੀਆਂ ਦਾ ਭਵਿੱਖ ਕੀ ਹੈ ਔਰ ਤੁਸੀਂ ਕਿਵੇਂ ਵੇਖਦੇ ਹੋ, Canada ਖੁੱਲ੍ਹੇਗਾ ਵੀ ਜਾਂ ਨਹੀਂ ਤੇ ਵਿਦਿਆਰਥੀ ਕੀ ਕਰਨ ਹੁਣ?
ਤੇ ਯੈਸ, ਜਿਹੜਾ ਅੱਜ ਦਾ ਟੌਪਿਕ ਹੈ ਡਿਸਕਸ਼ਨ ਵਾਲਾ, ਬਹੁਤ ਜ਼ਿਆਦਾ ਇੰਪੋਰਟੈਂਟ ਆ। ਇੰਪੋਰਟੈਂਟ ਇਸ ਕਰਕੇ ਹੈਗਾ, ਕਹਿੰਦੇ ਨਾ ਜ਼ਿੰਦਗੀ ਦੇ ਵਿੱਚ ਨਾ ਲਏ ਹੋਏ ਫੈਸਲੇ ਤੈਅ ਕਰਦੇ ਕਿ ਤੁਹਾਡਾ ਕੱਲ੍ਹ ਕਿੱਦਾਂ ਦਾ ਹੋਏਗਾ। ਜੋ ਮੈਂ ਅੱਜ ਫੈਸਲਾ ਲਿਆ ਨਾ, ਮਤਲਬ ਕਿ ਉਹਦਾ ਮੈਨੂੰ ਜਿਹੜੇ ਕਨਸੀਕੁਐਂਸ ਆ ਫੇਸ ਕਰਨੇ ਪੈਣੇ ਆ। ਇੱਕ ਨਾ ਬੜੀ ਜਿਹੜੀ ਮੈਂ ਤਾਂ ਕਹੂੰਗਾ ਆਪਣੇ ਮਾਪਿਆਂ ਨਾਲ ਜ਼ਰੂਰ ਬੈਠਿਆ ਕਰੋ। ਇਸ ਵੇਲੇ ਮਾਪਿਆਂ ਨੂੰ ਵੀ ਕਹੂੰਗਾ ਕਿ ਆਪਣੇ ਬੱਚਿਆਂ ਨਾਲ ਜ਼ਰੂਰ, ਮੈਂ ਤਾਂ ਕਹੂੰਗਾ ਆਪਣੀ ਪਰਸਨਲ ਜ਼ਾਤੀ ਤਜਰਬੇ ਜ਼ਿੰਦਗੀ ਦੇ, ਮੈਂ ਤਾਂ ਕਹੂੰਗਾ ਜਿਹੜੇ ਧੱਕੇ ਵੀ ਖਾਧੇ ਆਪਣੇ ਪਿਛਲੇ ਸਟਰਗਲਿੰਗ Time ਦੇ ਵਿੱਚ, ਜ਼ਰੂਰ ਆਪਣੇ ਬੱਚਿਆਂ ਨਾਲ ਸਾਂਝੇ ਕਰੋ। ਤੇ ਕਿਉਂਕਿ ਇਹ ਚੀਜ਼ਾਂ ਤਾਂ ਕਹਿ ਰਿਹਾ, ਕਈ ਵਾਰੀ ਨਾ ਸਾਨੂੰ ਲੱਗਦਾ ਕਿ ਮੇਰੀ ਵਾਰੀ ਨਾ ਸਾਰਾ ਕੁਝ ਧੱਕਾ ਹੋ ਗਿਆ ਜਾਂ ਮੈਂ ਮੌਕਾ ਖੁੰਝ ਗਿਆ, ਮੇਰੇ ਕੋਲ ਓਪਰਚੁਨਿਟੀ ਆਈ ਸੀ, ਮੈਂ ਜਿਹੜਾ ਕਿ ਮਿਸ ਕਰ ਗਿਆ। ਪਰ ਮੈਂ ਕਹਾਂਗਾ ਮੌਕੇ ਰੋਜ਼ ਆਉਂਦੇ ਆ, ਓਪਰਚੁਨਿਟੀਜ਼ ਜਿਹੜੀਆਂ ਕੀ ਆ, ਮੈਂ ਤਾਂ ਕਹੂੰਗਾ ਬੰਦਾ ਜੇ ਚੱਲਣ ਵਾਲਾ ਹੋਵੇ ਸਾਹਮਣੇ ਆਉਂਦੀਆਂ। ਸੋ ਕਦੀ ਵੀ ਕਦੀ ਵੀ ਕੋਈ ਡਿਲੇ ਨਹੀਂ ਹੁੰਦਾ, ਹਮੇਸ਼ਾ ਸਹੀ ਸਮੇਂ ਤੇ ਸਹੀ ਚੀਜ਼ ਆ ਜਿੱਦਾਂ ਆਪਾਂ ਲਿਖਾ ਕੇ ਆਏ ਤੁਹਾਨੂੰ ਮਿਲ ਹੀ ਜਾਣੀ ਹੈਗੀ ਆ। ਤੋ ਜਿਹੜਾ ਇਸ ਵੇਲੇ ਸਭ ਤੋਂ ਵੱਡਾ ਕੁਐਸਚਨ ਮਾਰਕ ਜਿਹੜਾ ਇਸ ਵੇਲੇ ਬਚਿਆ, ਕਿਉਂਕਿ Canada ਦੇ ਵਿੱਚ ਜਿਹਨੇ ਜਾਣਾ ਉਹਨੇ ਜਾਣਾ ਹੀ ਆ, ਜਿੰਨੇ ਵੀ ਬੱਚੇ ਇਸ ਵੇਲੇ ਜਾ ਰਹੇ, ਬਿਲਕੁਲ ਸੱਚਾਈ ਹੈ, ਬੜਾ ਕੌੜਾ ਸੱਚ ਆ ਜੋ ਕਿ ਸਾਡੀ ਦੁਕਾਨਦਾਰੀ ਅਲਾਉ ਨਹੀਂ ਕਰਦੀ, ਪਰ ਸੱਚ ਨੇ ਤਾਂ ਸੱਚ ਹੀ ਰਹਿਣਾ। ਹਾਂ, ਰਿਫਿਊਜ਼ਲ ਰੇਟ ਅੱਜ ਦੀ ਡੇਟ ਦੇ ਵਿੱਚ ਵੀ ਬੜਾ High ਚੱਲਣ ਡਿਆ, ਮਤਲਬ ਕਿ ਬਟ ਖੁਸ਼ੀ ਦੀ ਗੱਲ ਇਹ ਹੈਗੀ ਆ, ਰਿਫਿਊਜ਼ਲਸ ਦੇ ਨਾਲ ਕਲੈਰਿਟੀ ਵੀ ਮਿਲਣੀ ਸ਼ੁਰੂ ਹੋ ਗਈ, ਭਰਾ ਆਇਆ ਕਿਉਂ ਰਿਫਿਊਜ਼ਲ, ਕਿਉਂਕਿ ਪਹਿਲਾਂ ਤਾਂ ਅੱਖਾਂ ਬੰਦ ਕਰਕੇ ਚੀਜ਼ਾਂ ਚੱਲ ਰਹੀਆਂ ਸੀ, ਕਿਉਂਕਿ SDS Non SDS ਖਤਮ ਸੀ, 1 ਚੋਂ 5.5 ਵਾਲਾ ਬੱਚਾ ਕਿੰਨੀ ਕਿੰਨੀ ਵਾਰੀ ਫਾਈਲ ਲੱਗ ਰਹੀ ਸੀ। ਹੁਣ ਬਿਲਕੁਲ ਪ੍ਰੋਪਰ ਲਿਖ ਕੇ ਦਿੱਤਾ ਜਾ ਰਿਹਾ ਕਿ ਹਾਂ ਵੀ ਤੁਹਾਡੇ ਲੋ ਲੈਂਗੁਏਜ ਐਬਿਲਿਟੀ ਕਰਕੇ ਜਾਂ ਇੰਨਾ ਸਾਨੂੰ ਬੈਂਡ ਸਕੋਰ ਚਾਹੀਦਾ ਹੈਗਾ, ਜਾਂ ਫਾਈਨੈਂਸ਼ੀਅਲਸ ਕਰਕੇ ਜਾਂ SOP ਕਰਕੇ ਜਾਂ ਕੋਰਸ ਕਰਕੇ, ਹਰ ਚੀਜ਼ ਦੀ ਜਸਟੀਫਿਕੇਸ਼ਨ ਦਿੱਤੀ ਜਾ ਰਹੀ ਆ। ਇੱਕ ਹੋਰ ਨਾਲ ਗੁੱਡ ਨਿਊਜ਼ ਕੀ ਹੈਗੀ ਆ, ਜਿਹੜੇ ਕਿ ਅੱਜ ਤੋਂ ਮੈਂ ਦੇ ਮਹੀਨਾ, 2 ਮਹੀਨੇ, 3 ਮਹੀਨੇ ਪੁਰਾਣੇ ਟ੍ਰੈਂਡ ਦੀ ਗੱਲ ਕਰਾਂ ਤੇ ਲਗਭਗ ਮੈਂ ਤਾਂ ਕਹੂੰਗਾ ਵੀਜ਼ਾ ਨਾ ਬਰਾਬਰ ਸੀ, ਬਟ ਹੁਣ ਵੀਜ਼ਾ ਨਾ ਬਰਾਬਰ ਨਹੀਂ, ਵੀਜ਼ਾਸ ਆਰ ਕਮਿੰਗ, ਵੀਜ਼ਾਸ ਦੇਖਣ ਨੂੰ ਡੈਫੀਨਿਟਲੀ ਮਿਲ ਰਹੇ ਆ। ਤੇ ਜਿਹੜਾ ਕਿ ਡੇ ਬਾਏ ਡੇ ਅਸੀਂ ਉਮੀਦ ਕਰ ਰਹੇ ਆ, ਖਾਸ ਤੌਰ ਤੋਂ ਜਿਹੜੀ ਕਿ Canada ਐਮਬੈਸੀ ਦੀ ਜਿਹੜੀ ਆ ਉਹਨਾਂ ਨੇ ਆ ਡਿਸੀਜਨ ਨੋਟ ਦੇਣਾ ਸ਼ੁਰੂ ਕੀਤਾ, ਇਸ ਤੋਂ ਬਾਅਦ ਪੋਜ਼ਿਟਿਵਿਟੀ ਦੀ ਉਮੀਦ ਵੱਡੇ ਲੈਵਲ ਤੇ ਜ਼ਰੂਰ ਕੀਤੀ ਚਾਹੀਦੀ ਤੇ ਸਾਨੂੰ ਕਰਨੀ ਵੀ ਚਾਹੀਦੀ ਆ। ਪਰ ਮੇਨ ਮੁੱਦਾ ਇੱਥੇ ਪਤਾ ਕਿੱਦਾਂ, ਕਿਉਂਕਿ ਕਈ ਬੱਚੇ ਇੱਥੇ ਇੱਕ ਇੱਕ ਦੋ ਦੋ ਵਾਰੀ ਅਪਲਾਈ ਕਰ ਚੁੱਕੇ ਹੋਏ ਆ ਜਾਂ ਕਈਆਂ ਨੇ ਕਰਨਾ ਡਰ ਰਹੇ ਆ, ਉਹਨਾਂ ਨੂੰ ਲੱਗ ਰਿਹਾ ਕਿ ਆਪਾਂ Canada ਅਪਲਾਈ ਕਰੀਏ ਜਾਂ ਨਾ ਕਰੀਏ ਜਾਂ ਕਿਸੇ ਹੋਰ ਕੰਟਰੀ ਕਰ ਲਈਏ। ਮੈਂ ਇਸ ਵੇਲੇ ਕਹੂੰਗਾ ਕਿ ਨਾ ਸਾਨੂੰ ਆਪਣੇ ਆਪ ਨੂੰ ਸਮਝਾਉਣਾ ਚਾਹੀਦਾ ਕਿ ਸਾਡੇ ਲਈ ਵੀਜ਼ਾ ਕਿੰਨੀ ਕੁ ਜ਼ਿਆਦਾ ਜ਼ਰੂਰੀ ਹੈ, ਕਿ ਵੀਜ਼ਾ ਸਿਰਫ ਤਾਂ ਹੀ ਆ ਕਿ ਆਪਾਂ ਸਿਰਫ ਪਲੇਨ 'ਚ ਬੈਠ ਜਾਈਏ, ਘਰੋਂ ਦੂਰ ਚੱਲ ਜਾਈਏ, ਉਹੀ ਆ, ਜਾਂ ਮੈਂ ਆਪਣੇ ਮਾਈਂਡ ਨੂੰ ਗੋਲ ਦਿੱਤੇ ਹੋਏ, ਆਪਣੇ ਆਪ ਨੂੰ ਵਿਜ਼ਨ ਦਿੱਤਾ ਹੋਇਆ ਕਿ ਯਾਰ ਮੈਂ ਇਸ ਕੰਟਰੀ 'ਚ ਜਾ ਕੇ ਇਹ ਵਾਲਾ ਪੜ੍ਹਾਈ ਪੜ੍ਹ ਕੇ ਇੱਦਾਂ ਮੈਂ ਉੱਥੇ ਸੈਟਲ ਹੋਣਾ ਹੈਗਾ। ਸੋ ਇੱਕ ਵਾਰੀ ਆ ਮੈਂ ਤਾਂ ਕਹੂੰਗਾ ਡਿਸੀਜਨਸ ਕਰਕੇ ਨਾ ਆਪਣੇ ਸੁਪਨਿਆਂ ਨਾਲ ਕੰਪਰੋਮਾਈਜ਼ ਨਾ ਕਰੋ। ਸੋ ਸਮਾਂ ਤਾਂ ਮੈਂ ਤਾਂ ਕਹੂੰਗਾ ਉਸ ਬੱਚੇ ਕਈ ਵਾਰੀ ਨਾ ਇਹ ਵੀ ਲੱਗਦਾ ਹੋਣਾ ਕਿ ਸਾਡਾ ਸਮਾਂ ਖਰਾਬ ਹੋ ਰਿਹਾ, ਸੋ ਸਮਾਂ ਮੈਂ ਤਾਂ ਕਹੂੰਗਾ ਉਸ ਬੱਚਾ ਆਪ ਆਪਣਾ ਖਰਾਬ ਕਰ ਰਿਹਾ ਹੋਊਗਾ ਜਿਹਨੇ ਸਿਰਫ ਆਪਣੀ ਐਮਬੈਸੀ ਦੀ ਫਾਈਲ ਤੇ ਲਾਤੀ ਆ ਜਾਂ ਬਸ ਰੋਜ਼ ਦੇਖ ਰਿਹਾ ਕਿ ਸੁਪਨੇ ਦੇਖ ਰਿਹਾ ਕਿ ਹੁਣ ਮੈਂ ਕਦੋਂ ਜਾਵਾਂ, ਜਾਂ ਘਰ ਦੇ ਵੀ ਦੇਖ ਰਹੇ ਜਾਂ ਘਰ ਦੇ ਸਮਝਾ ਨਹੀਂ ਰਹੇ ਆਪਣੇ ਬੱਚੇ ਨੂੰ। ਸਮਝਾਉਣਾ ਕੀ ਹੈ ਆਪਣੇ ਬੱਚੇ ਨੂੰ ਕਿ ਇਸ ਵੇਲੇ ਆਪਣੇ ਬੱਚੇ ਨੂੰ ਮੈਂ ਕਹੂੰ ਇੰਡੀਆ 'ਚ ਹੀ Part Time Job ਕਰਨੀ ਲਾ ਦਿਓ। ਤੇ ਬੜਾ ਔਖੀ ਗੱਲ ਆ, ਪਰ ਲਾਉਣੀ ਚਾਹੀਦੀ ਹੈ ਕਿ ਉੱਥੇ ਜਾ ਕੇ ਵੀ ਇਹੀ ਚੀਜ਼ਾਂ ਕਰਨੀਆਂ। ਇੱਥੇ ਹੀ ਆਪਣੇ ਬੱਚੇ ਨੂੰ ਕੋਈ ਨਾ ਕੋਈ ਸਕਿੱਲ ਸਿੱਖਣਾ ਸ਼ੁਰੂ ਕਰ ਦੇਵੇ, ਚਾਹੇ ਕੋਈ ਹੱਥੀਂ ਸਕਿੱਲ ਹੋਵੇ, ਚਾਹੇ ਕੋਈ ਮੈਂ ਤਾਂ ਕਹੂੰਗਾ ਪੜ੍ਹਾਈ ਦਾ ਹੀ ਸਕਿੱਲ ਹੋਵੇ, ਆਪਣੀ ਪੜ੍ਹਾਈ ਦੇ ਨਾਲ ਰਿਲੇਟਡ ਜਿਹੜਾ ਉਹਨੇ ਕਰਨਾ, ਉਹ ਚੀਜ਼ਾਂ ਸਿੱਖਣੀ ਸ਼ੁਰੂ ਕਰ ਦੇਵੇ। ਨਹੀਂ ਤਾਂ ਨਾ ਫਰੈਂਚ ਸਿੱਖਣੀ ਸ਼ੁਰੂ ਕਰ ਦੇਵੇ, ਜਿਹੜਾ ਕਿ ਸਭ ਨੂੰ ਪਤਾ ਕਿ ਫਰੈਂਚ ਨੇ ਤੁਹਾਨੂੰ ਭੀੜ ਤੋਂ ਅਲੱਗ ਕਰ ਦੇਣਾ, ਜਿਹੜਾ ਕਿ ਤੁਹਾਨੂੰ ਉੱਥੇ ਪਹੁੰਚ ਕੇ Part Time ਕੰਮ ਲਈ ਵੀ ਫਾਇਦਾ ਹੋਣਾ ਉੱਥੇ ਜਾ ਕੇ, ਤੇ ਉੱਥੇ ਜਾ ਕੇ PR ਵਾਸਤੇ ਵੀ ਫਾਇਦਾ ਹੋਣਾ, ਜਿਹੜਾ ਕਿ ਪਤਾ ਹੀ ਹੈਗਾ ਕਿ ਇਸ ਵੇਲੇ ਐਮਬੈਸੀ ਨੇ ਵੀ ਡਿਕਲੇਅਰ ਕੀਤਾ ਹੈ ਕਿ ਮੈਨੂੰ ਇਹ ਚੀਜ਼ਾਂ ਚਾਹੀਦੀਆਂ। ਸੋ ਆਪਣੇ ਬੱਚੇ ਨੂੰ ਉੱਥੇ ਲਾਓ। ਵੀਜ਼ਾ ਜੇ ਅੱਜ ਨਹੀਂ ਆਇਆ, ਭਾਵੇਂ ਸਮਾਂ ਔਖਾ ਵਾ, ਇਹ ਥੋੜ੍ਹੀ ਦੇਰ 'ਚ ਹੋ ਹੀ ਜਾਣਾ ਸਹੀ। ਤੇ ਬਿਲਕੁਲ ਤੁਸੀਂ ਮੈਂ ਕਹੂੰਗਾ ਕਲਿੱਪ ਕੱਟ ਕੇ ਰੱਖ ਲਿਓ, ਤੇ ਮੈਂ ਤਾਂ ਕਹੂੰਗਾ ਸ਼ਾਇਦ ਤੁਸੀਂ ਵੀ ਬਾਅਦ 'ਚੋਂ ਕਮੈਂਟ ਨਹੀਂ ਮਾਰਨਾ, ਅੱਜ ਦਾ ਸ਼ਾਇਦ ਕਮੈਂਟ ਵੀ ਮਾਰ ਲਓਗੇ, ਸੁਣ ਵੀ ਲਓਗੇ ਜੇ ਤੁਹਾਡੇ ਵੀਜ਼ੇ ਲੱਗ ਗਏ। ਤੇ ਵੀਜ਼ਾ ਤਾਂ ਆਉਣੇ ਹੀ ਆਉਣੇ ਆ, ਕਿਉਂਕਿ ਇਸ ਵੇਲੇ Canada ਦੀਆਂ ਜਿਹੜੀਆਂ ਵੀ ਇੰਟਰਨਲ ਨਿਊਜ਼ ਹੈਗੀਆਂ, ਸਟੂਡੈਂਟਸ ਦੇ ਫੇਵਰਸ ਦੇ ਵਿੱਚ ਸਾਰੀਆਂ ਚੱਲ ਰਹੀਆਂ। ਔਨਸ਼ੋਰ ਬੱਚਿਆਂ ਦੇ ਜਿਹੜੇ ਰਿਜ਼ਲਟਸ ਆ, ਤਕਰੀਬਨ ਲਗਭਗ ਇੱਕ ਸਮਾਂ ਸੀਗਾ ਔਨਸ਼ੋਰ ਦੇ ਰਿਜ਼ਲਟ ਬਹੁਤ ਜ਼ਿਆਦਾ ਨੈਗੇਟਿਵ ਆ ਰਹੇ ਸੀ, ਆਫਸ਼ੋਰ ਜਿਹੜੇ ਇੰਡੀਆ ਤੋਂ ਜਿਹੜੇ ਰਿਜ਼ਲਟਸ ਬੜੇ ਪੋਜ਼ਿਟਿਵ ਸੀ, ਪਰ ਹੁਣ ਉਲਟਾ ਹੋਇਆ ਹੋਇਆ। ਜਿਹੜੇ ਬੱਚੇ ਉੱਥੇ ਪਹੁੰਚੇ ਹੋਏ, ਆਪਣੀ ਐਕਸਟੈਂਸ਼ਨਸ ਅਪਲਾਈ ਕਰ ਰਹੇ ਆ ਜਾਂ Study Permit extensions ਆ ਜਾਂ ਕਿਸੇ ਤਰ੍ਹਾਂ ਦੇ ਵੀ ਵੀਜ਼ਾ ਅਪਲਾਈ ਕਰ ਰਹੇ, ਉਹਨਾਂ ਦੀ ਪੋਜ਼ਿਟਿਵਿਟੀ ਦੀ ਜਿਹੜਾ ਸਕਸੈਸ ਰੇਟ ਆ ਬਹੁਤ ਜ਼ਿਆਦਾ High ਹੋਇਆ ਹੋਇਆ। ਸੋ ਇਹ ਸਮਾਂ ਜਿਹੜਾ ਚੱਲਦਾ ਵਾ ਤੇ ਇਦਾਂ ਹੀ ਮੈਂ ਤਾਂ ਕਹੂੰਗਾ ਇਹ ਪ੍ਰੋਸੈਸ ਆ, ਤੇ ਸਾਨੂੰ ਪ੍ਰੋਸੈਸ ਦੇ ਵਿੱਚ ਜਿਹੜਾ ਕਿ ਨਾਲ Part ਬਣਨਾ ਹੀ ਪੈਣਾ। ਕਈ ਬੱਚੇ ਹੁੰਦੇ ਜਿਹੜੇ ਕਿ ਪਿਛਲੇ ਸਮੇਂ 4-4 ਬੈਂਡ ਤੇ ਵੀ ਵੀਜ਼ਾ ਲੈ ਗਏ, ਇਹ ਸਮਾਂ ਉਹ ਚੱਲਦਾ ਜਿੱਥੇ ਬੱਚੇ 8 ਬੈਂਡ ਤੇ ਵੀ ਜਿਹੜਾ ਕਿ ਰਹਿ ਗਿਆ। ਸੋ ਥੋੜ੍ਹਾ ਜਿਹਾ ਦਲੇਰੀ, ਜਿਗਰਾ ਜਿਹਾ ਜ਼ਰੂਰ ਰੱਖੋ ਮੈਂ ਤਾਂ ਕਹੂੰਗਾ। ਸੋ ਆਪਣੇ ਆਪ ਨੂੰ ਇਹ ਸਵਾਲ ਪੁੱਛੋ ਕਿ ਮੈਂ ਜੇ ਇਹ ਸਾਰਾ ਸਟੈਪ ਚੱਕਿਆ ਤਾਂ ਕਿਉਂ ਚੱਕਿਆ ਸੀ? ਜੇ ਇੱਕ ਵਾਰੀ ਮੈਨੂੰ ਨਾ ਹੋਊਗੀ ਜਾਂ ਮੇਰੇ ਨਾਲ ਕੋਈ ਇਦਾਂ ਹੋ ਗਿਆ, ਮੇਰੇ ਫੇਵਰ 'ਚ ਰਿਜ਼ਲਟ ਨਹੀਂ ਆਇਆ, ਤਾਂ ਮੈਂ ਹਿੰਮਤ ਛੱਡ ਦੇਵਾਂ ਜਾਂ ਹੁਣ ਮੈਂ ਕਿਸੇ ਹੋਰ ਕੰਟਰੀ ਚੱਲ ਜਾਵਾਂ? ਕੰਟਰੀਆਂ ਸਾਰੀਆਂ ਵਧੀਆ, ਮੈਂ ਦੁਬਾਰਾ ਦੱਸਦਾ, ਤੇ ਪਿਨੈਕਲ ਵੀ ਸਾਰੀਆਂ ਕੰਟਰੀਆਂ ਨਾਲ ਡੀਲ ਕਰਦਾ, ਪਰ ਮੈਂ ਕਹਿੰਦਾ ਮੈਂ ਕੰਪਰੋਮਾਈਜ਼ ਨਹੀਂ ਕਰਨਾ। ਇੱਕ ਵਾਰੀ ਆਪਣੇ ਵੱਲੋਂ ਪੂਰਾ ਵਾਹ ਲਾ ਦਈਏ, ਫਿਰ ਦੇਖਾਂਗੇ, ਫਿਰ ਆਪਾਂ ਦੇਖਾਂਗੇ ਕਿ ਹਾਂ ਵੀ ਠੀਕ ਹੈ। ਵੀ ਬਾਅਦ ਵਿੱਚ ਇਦਾਂ ਹੋਵੇ ਨਾ ਕਿ ਪਛਤਾਵਾ ਨਾ ਹੋਵੇ, ਜਾਂ ਅੱਜ ਤੋਂ 6 ਮਹੀਨੇ, ਸਾਲ, 2 ਸਾਲ ਬਾਅਦ ਕਿ ਪਛਤਾਵਾ ਨਾ ਹੋਵੇ, ਸ਼ਾਇਦ ਲੱਗਾ ਰਹਿੰਦਾ, ਮੇਰੇ ਨਾਲ ਦੇ ਵੀ ਚੱਲ ਗਏ, ਜੇ ਮੈਂ ਉੱਥੇ ਰੁਕ ਜਾਂਦਾ ਉਹ ਚੱਲੇ, ਉਹ ਚੀਜ਼ ਨਾ ਹੋਵੇ। ਸੋ ਇਹ ਚੀਜ਼ ਦਾ ਸਵਾਲ ਤੁਸੀਂ ਆਪਣੇ ਆਪ ਨੂੰ ਪੁੱਛਣਾ। ਜੇ ਤੁਹਾਨੂੰ ਲੱਗਦਾ ਕਿ ਹਾਂ ਵੀ ਠੀਕ ਆ, then country change ਕਰ ਲਓ, ਨਹੀਂ ਤਾਂ ਹਜੇ ਵੀ ਜਿਹੜੇ ਲੱਗੇ ਰਹੋ। ਬਾਕੀ ਜੇ ਕੰਟਰੀ ਵੀ ਚੇਂਜ ਕਰਨੀ, ਹਜੇ ਵਾਧੂ ਸਮਾਂ ਪਿਆ, ਫਿਕਰ ਨਾ ਕਰੋ, ਡਰਨ ਦੀ ਲੋੜ ਨਹੀਂ ਹੈਗੀ। ਤੇ ਬਾਕੀ ਇਦਾਂ ਹੀ ਮੈਂ ਤਾਂ ਉਮੀਦ ਕਰਦਾ ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਆਪਣੇ ਆਪ ਨੂੰ ਵਿਜ਼ਨ ਦਿਓ, ਪੋਜ਼ਿਟਿਵ ਰੱਖੋ। ਤੇ ਇਹ ਤਾਂ ਸਿਰਫ ਵੀਜ਼ਾ ਹੀ ਆ, ਦੁਨੀਆ ਦਾ ਕੋਈ ਵੀ ਕੰਮ ਕਿਸੇ ਦਾ ਅੱਜ ਤੱਕ ਨਾ ਰੁਕਿਆ ਤੇ ਨਾ ਹੀ ਰੁਕਣਾ ਵਾ।
ਸੋ ਬਹੁਤ ਬਹੁਤ ਧੰਨਵਾਦ ਜੀ। ਤੀਰਥ ਸਿੰਘ ਸਾਡੇ ਨਾਲ ਮੌਜੂਦ ਸੀ, ਬਹੁਤ ਹੀ ਮਹੱਤਵਪੂਰਨ ਜਾਣਕਾਰੀ ਉਹਨਾਂ ਨੇ ਸਾਰੇ ਵਿਦਿਆਰਥੀਆਂ ਨਾਲ ਸਾਂਝੀ ਕੀਤੀ ਹੈ। ਟੈਲੀਫੋਨ ਨੰਬਰ ਨੋਟ ਕਰ ਲਓ ਵੀਡੀਓ ਤੋਂ, 85578 85578। ਤੁਸੀਂ ਨਿੱਜੀ ਤੌਰ ਤੇ ਤੀਰਥ ਜੀ ਦੇ ਨਾਲ ਗੱਲ ਕਰੋ ਜਾਂ ਇਹਨਾਂ ਦੀ ਟੀਮ ਦੇ ਨਾਲ ਗੱਲ ਕਰੋ। ਜਲੰਧਰ, ਅੰਮ੍ਰਿਤਸਰ ਆਫਿਸਸ ਨੇ, ਉੱਥੇ ਜਾ ਕੇ ਮਿਲੋ, ਪੂਰੀ ਤਸੱਲੀ ਕਰੋ, ਇੱਕ ਇੱਕ ਪੁਆਇੰਟ ਤੇ ਸਵਾਲ ਪੁੱਛੋ, ਕਨਫਿਊਜ਼ਨ ਦੂਰ ਕਰੋ। ਔਰ ਮੇਰੀ ਬੇਨਤੀ ਹੈ ਕਿ ਵਿਦਿਆਰਥੀ ਉਦੋਂ ਫੈਸਲਾ ਕਰੋ ਜਦੋਂ ਤੁਹਾਡੀ ਪੂਰੀ ਤਸੱਲੀ ਹੋਵੇ, ਤਾਂ ਕਿ ਤੁਹਾਡਾ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ। ਬਹੁਤ ਬਹੁਤ ਧੰਨਵਾਦ।